ਲਓ ਵੀ ਮਿੱਤਰੋ, ਗੱਠਾਂ ਵਾਲੀ ਮਸ਼ੀਨ ਦਾ ਰਿਵਿਊ ਤੁਹਾਨੂੰ ਦਵਾਉਣੇ ਆ ਵੀ ਇਸ ਦੇ ਵਿੱਚ ਬਾਈ ਜੀ ਕਿੰਨੀ ਕੁ ਕਮਾਈ ਆ, ਕਿੰਨਾ ਕੋਲਾ। ਹਰੇਕ ਕਿਸਾਨ ਭਰਾ ਇਸ ਵੱਲ ਭੱਜੀ ਆਉਂਦਾ ਵੀ ਆਪਾਂ ਗੱਠਾਂ ਵਾਲੀ ਮਸ਼ੀਨ ਲਿਆਈਏ। ਜੇ ਕਿਸੇ ਨੇ ਬਈ ਇਹ ਧੰਦਾ ਤੋਰਨਾ, ਕਿੰਨੇ ਕੁ ਰੁਪਈਆਂ ਦਾ ਪ੍ਰੋਜੈਕਟ ਹੈ, ਕਿੰਨੀ ਇਹਦੇ ਵਿੱਚ ਕਮਾਈ ਆ, ਕਿੰਨਾ ਸਿਸਟਮ ਇਹਦੇ ਵਾਸਤੇ ਚਾਹੀਦਾ, ਤਾਂ ਕੀ ਇਹ ਰੇਟ ਅੱਗੇ ਵਿਕਦੀਆਂ ਬਾਈ, ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਰਿਵਿਊ ਦਵਾਉਣੇ ਆ। ਤੇ ਕਿਹੜੀ ਮਸ਼ੀਨ ਕੰਪਨੀ ਦੀ ਚੰਗੀ ਹੈ ਜਿਹੜੀ ਇਹ ਲਈ ਫਿਰਦੇ ਆ ਸ਼ਕਤੀਮਾਨ ਵਾਲਿਆਂ ਦੀ, ਇਸ ਮਸ਼ੀਨ ਬਾਰੇ ਵੀ ਦੱਸਿਆ ਵੀਰਾਂ ਨੇ ਵੀ ਕਿਵੇਂ ਆ ਇਹ। ਤਾਂ ਸਾਰੀ ਗੱਲਬਾਤ ਕਰਦੇ ਆ, ਵੀਰ ਹੋਰੀ ਨਾਲ ਆ, ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ ਮਿੱਤਰੋ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਜੋ ਫਿਰ ਕਰਦੇ ਆ ਮਿੱਤਰ ਪਿਆਰਿਆਂ ਨਾਲ ਗੱਲ। ਆਜੋ ਜੀ। ਲਓ ਵੀ ਮਿੱਤਰੋ, ਗੱਠਾਂ ਵਾਲੇ ਵੀਰਾਂ ਕੋਲੇ ਖੜੇ ਆ, ਮਸ਼ੀਨ ਕੋਲੇ, ਤਾਂ ਪੁੱਛਦੇ ਆ ਬਈ ਇਸ ਵਾਰ ਦਾ ਸੀਜ਼ਨ ਕਿਵੇਂ ਰਿਹਾ ਤੇ johndeere ਟਰੈਕਟਰ ਤੇ ਤੇ ਸ਼ਕਤੀਮਾਨ ਵਾਲਿਆਂ ਦੀ ਮਸ਼ੀਨ ਹੈ, ਤਾਂ ਗੱਲਬਾਤ ਕਰਦੇ ਆ ਬਾਈ ਹੋਰੇ ਨਾਲ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸੀਜ਼ਨ ਫਿਰ ਇਸ ਵਾਰ ਦਾ ਕਿਵੇਂ ਰਿਹਾ?
ਸੀਜ਼ਨ ਤਾਂ ਬੜਾ ਵਧੀਆ ਰਿਹਾ ਬਾਈ ਜੀ ਇਸ ਵਾਰ ਤਾਂ।
ਬਹੁਤ ਵਧੀਆ ਰਿਹਾ।
ਹਾਂਜੀ ਹਾਂਜੀ, ਬਾਹਲੇ ਨਜ਼ਾਰੇ ਆਏ ਸੀਜ਼ਨ।
ਆ ਗਏ ਨਜ਼ਾਰੇ? ਹਾਂ ਹਾਂ।
ਹਾਂ,
ਕਿਉਂ ਹੁਣ ਸੰਦ ਨਵੇਂ ਸੀਗੇ ਤੁਹਾਡੇ ਕੋਲੇ ਹਨਾ?
ਸੰਦ ਤਾਂ ਜੀ ਆਪਦੇ ਸੀ ਸਾਰੇ ਹੀ, ਟਰਾਲੇ ਟੋਲੇ ਤੇ ਆਪਣੇ ਮਸ਼ੀਨਾਂ ਆਪਦੀ, ਸਾਰਾ ਕੁਝ ਚੱਕਣ ਵਾਲੀ ਲੇਬਰ ਸਾਰੇ ਆਪਦੀ, ਤਾਂ ਕਰਕੇ ਥੋੜਾ ਸਾਡਾ ਤਾਂ ਸੀਜ਼ਨ ਠੀਕ ਰਿਹਾ। ਬਾਕੀ ਮਸ਼ੀਨ ਮਸ਼ੂਨ ਤੇ ਇੰਨੀ ਬਚਤ ਬੁਚਤ ਵਾਲਾ ਹੈ ਨਹੀਂ ਕੰਮ ਜੀ, ਹੈ ਨਹੀਂ ਮਸ਼ੀਨ ਵਾਲਾ।
ਹੈ ਨਹੀਂ? ਕਿਉਂ ਬਈ?
ਮਸ਼ੀਨ ਦਾ ਕਿਉਂ ਟੁੱਟ ਭੱਜ ਬਾਹਲੀ ਇਹਨਾਂ ਮਸ਼ੀਨਾਂ ਦੀ ਬਾਹਲੇ ਆ ਜੀ।
ਟੁੱਟ ਭੱਜ ਜਾਂਦੇ ਆ। ਇਹਨਾਂ ਦੀ ਹੈ ਕਿ ਸਾਰਿਆਂ ਦੀ ਹੈ?
ਇਹ ਸਾਰਿਆਂ ਦੀ ਹੈ, ਜਿਹੜੇ ਬਿਲਡਰ ਆ ਸਾਰਿਆਂ ਹੀ ਟੁੱਟ ਭੱਜ ਆ ਜੀ ਮਸ਼ੀਨ।
ਸ਼ਕਤੀਮਾਨ ਦੀ ਜ਼ਿਆਦਾ ਹੈ।
ਸ਼ਕਤੀਮਾਨ ਦੀ ਜ਼ਿਆਦਾ ਥੋੜੀ, ਲੋਕ ਦੱਸਦੇ ਆ ਵੀ ਜਿਹੜੀ ਸ਼ਕਤੀਮਾਨ ਦੀ ਮਸ਼ੀਨ ਹੈ ਦੀ ਜ਼ਿਆਦਾ ਹੀ ਥੋੜੀ ਜੀ।
ਅੱਛਾ, ਉਹ ਸੁਣਾਈ ਵਗੈਰਾ ਕਰਦੇ ਆ ਇਹ ਬਈ ਇਹਨਾਂ ਦਾ ਜੇ ਤੁਸੀਂ ਕੇਅਰ 'ਚ ਫੋਨ ਕੀਤਾ?
ਤੇ ਹਾਂ, ਲਗਭਗ ਅਸੀਂ ਅਸੀਂ ਕੇਅਰ 'ਚ ਫੋਨ ਕਰਿਆ ਸੀ, ਉਹਨਾਂ ਨੇ ਥੋੜਾ ਬੰਦਾ ਭੇਜਿਆ। ਬਾਕੀ ਢਿੱਲੋਂ ਨੇ ਥੋੜਾ ਨਾ ਵੀ ਬੰਦੇ ਘੱਟ ਆ ਉਹਦੇ ਕੋਲੇ, ਤਾਂ ਕਰਕੇ ਥੋੜਾ ਜਿਹਾ ਉਹਨੂੰ ਕੋਲੇ ਰਸ਼ ਜਿਹਾ ਨਾ ਜ਼ਿਆਦਾ, ਮਸ਼ੀਨਾਂ ਬੰਦੇ ਘੱਟ ਆ ਥੋੜਾ ਜਿਹਾ, ਤਾਂ ਹੋਵੇ ਵੀ ਦੋ ਚਾਰ ਬੰਦੇ ਆਪਣੇ ਏਰੀਆ 'ਚ ਹੋਰ ਦਿੱਤੇ ਜਾਣ ਜੀ ਕੰਪਨੀ ਵੱਲੋਂ, ਫਿਰ ਥੋੜ੍ਹਾ ਹੱਲ ਹੋ ਸਕਦਾ ਜੀ ਆਪਣਾ।
ਰਾਸ਼ਨ। ਹੂੰ ਹੂੰ ਹੂੰ
ਕਿਉਂਕਿ ਟਾਈਮ ਤੇ ਬੰਦਾ ਪਹੁੰਚੀਦਾ ਨਹੀਂ, ਇਹ ਕੰਮ ਹੀ ਹੈ ਜੀ ਪੰਦਰਾਂ ਵੀਹ ਦਿਨਾਂ ਦਾ ਕੰਮ ਹੈ ਬਸ, ਕਿਉਂਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਹੀ ਸਾਰਾ ਸੀਜ਼ਨ ਲੱਗ ਜਾਂਦਾ ਜੀ ਇਹ।
ਬਿਲਕੁਲ ਜੀ। ਅੱਛਾ ਜੀ।
ਉਧਰ ਜ਼ਿਮੀਂਦਾਰ ਕਾਲ ਕੱਢਦਾ ਜੀ, ਗਿੱਲਾ ਮਾਲ ਬਣਾਓ, ਗਿੱਲਾ ਮਾਲ, ਗਿੱਲੇ ਮਾਲ ਤੋੜ ਵੱਧ ਬਾਹਲੀ ਕਰਦੀ ਹੈ ਮਸ਼ੀਨ ਇਹ।
ਅਗਾਂਹ ਫਿਰ ਉਹ ਕੱਢਦੇ ਆ ਮੋਇਸਚਰ ਜਿਹਾ?
ਮੋਚਰ ਤਾਂ ਬਹੁਤ ਜ਼ਿਆਦਾ ਜੀ, ਟਰਾਲੇ ਹੋਈ ਜਾਂਦੇ ਟਜੈਕਟ ਜੀ ਰੋਜ਼ ਜੀ।
ਅੱਛਾ ਵੀ, ਠੀਕ।
ਹਾਂ, ਉਧਰ ਜ਼ਿਮੀਂਦਾਰ ਗਾਲ ਕੱਢਦਾ ਜੀ, ਸਾਡਾ ਮਾਲ ਚੱਕੋ ਚੱਕੋ ਮਾਲ ਚੱਕੋ ਜੀ।
ਅੱਛਾ ਵੀ, ਇਹ ਬਈ ਕਹਿ ਦਿੰਦੇ ਆ ਵੀ ਵਿਆਹ ਜਿੰਨਾ ਹਨਾ ਇਕੱਠ ਵੱਠ ਚਾਹੀਦਾ, ਪ੍ਰੋਗਰਾਮ ਕਰਨਾ ਪੈਂਦਾ ਜਿਹੜਾ ਆਹ ਮਸ਼ੀਨ ਚਲਾਉਂਦਾ।
ਹਾਂ ਹਾਂ, ਵਿਆਹ ਤੋਂ ਹੀ ਵੱਧ ਪ੍ਰੋਗਰਾਮ ਹੈ ਜੀ।
ਤੇ ਫਿਰ ਬਈ ਤੁਹਾਡਾ ਕਿੰਨਾ ਕੁ ਸਿਸਟਮ ਤਿਆਰ ਕਰਿਆ, ਕਿੰਨੇ ਬੰਦੇ ਆ, ਕਿੰਨੇ ਟਰਾਲੇ ਆ ਤੁਹਾਡੇ ਕੋਲ?
ਸਾਡੇ ਕੋਲੇ ਕਮ ਸੇ ਕਮ ਜੀ ਅੱਠ ਦਸ ਤਾਂ ਟਰਾਲੇ ਆ ਜੀ, ਤੇ ਕਮ ਸੇ ਕਮ ਪੰਜਾਹ ਬੰਦੇ ਚੱਲਦੇ ਆ ਜੀ।
ਆ ਦਸ ਟਰਾਲੇ ਆ, ਪੰਜਾਹ ਬੰਦੇ ਹੋ।
ਹੋਰ ਜੀ।
ਪੂਰੀ ਤਗੜੀ ਬਰਾਤ ਹੈ ਬਈ ਹੈ।
ਵਿੱਚ ਲੇਬਰ ਵਾਲੇ ਭਰਾਈ ਵਾਲੇ, ਲਵਾਈ ਵਾਲੇ ਸਾਰੇ ਪੰਜਾਹ ਬੰਦੇ ਹੋ ਜਾਂਦੇ ਸੀ।
ਹਾਂ
ਅੱਛਾ, ਉਹ ਵੀ ਤੁਹਾਡੇ ਆ, ਲਵਾਈ ਵਾਲੇ ਵੀ ਤੁਹਾਡੇ ਆ?
ਹਾਂ ਜੀ, ਲਵਾਈ ਵਾਲੇ ਵੀ ਸਾਡੇ ਆ ਜੀ।
ਹਾਂ, ਲੇਬਰ ਬਹੁਤ ਹੋ ਗਈ ਸਾਡੇ ਕੋਲ,
ਅੱਛਾ,
ਦਸ ਤਾਂ ਡਰਾਈਵਰ ਡਰਾਈਵਰ ਹੋ ਗਏ।
ਨਹੀਂ ਜਿਹੜਾ ਇੱਥੋਂ ਵੀ ਭਰ ਕੇ ਲੈ ਜਾਂਦੇ ਬਾਣ ਦੇ ਵਿੱਚੋਂ, ਜਦੋਂ ਉੱਥੇ ਲਾਉਂਦੇ ਆ ਜਾ ਕੇ, ਉਹ ਵੀ ਤੁਹਾਡੇ ਆ?
ਹਾਂ,
ਸਾਡੇ ਆਪਣੇ ਸਾਰੇ, ਕਿਉਂਕਿ ਉੱਥੇ ਹਾਂ ਫੈਕਟਰੀ ਵੱਲੋਂ ਕੋਈ ਲੇਬਰ ਘੱਟ ਮਿਲਦੀ ਉਹਨੂੰ, ਲੇਬਰ ਨਹੀਂ ਮਿਲਦੀ ਉੱਥੇ ਜੀ, ਲੇਬਰ ਵਾਲੀ ਦਿੱਕਤ ਬਹੁਤ ਹੈ।
ਚਿਣ ਕੇ ਆਉਣੀ ਉਹਨੇ। ਹੂੰ, ਫਿਰ ਤਾਂ ਤੁਹਾਨੂੰ ਇੱਕ ਸੌ ਵੀਹ ਚਾਲੀ ਜਿਹੜਾ ਮਿਲਦਾ ਫਿਰ ਹੱਕ ਦੇ ਲੈਨੇ ਹੋ,
ਹਾਂ ਹਾਂ ਹਾਂ, ਹੱਕ ਦਾ ਹੀ ਹੈ। ਬਾਕੀ ਇਹ ਆ ਮਸ਼ੀਨਾਂ ਮਸ਼ੂਨਾਂ ਦੀ ਕਮਾਈਆਂ ਕਮੂਈਆਂ ਤਾਂ ਕਿਹੜੀਆਂ ਰਹਿ ਗਈਆਂ ਹੁਣ,
ਹੈ ਨਹੀਂ ਬਈ?
ਕੱਖ ਹੀ ਨਹੀਂ ਬਚਦਾ ਬਈ ਜਮਾਂ।
ਹੈ ਨਹੀਂ ਇੰਨਾ ਜੀ।
ਬਈ ਕਈ ਤਾਂ ਗੰਨਿਆਂ ਤੇ ਵੀ ਤੋਰੀ ਫਿਰਦੇ ਆ, ਹੁੰਦੇ ਕਮਾਦ ਤੇ ਵੀ ਬਣਦੇ ਆ,
ਗੰਨਾ ਤੇ ਬਈ ਉਹ ਬਸ ਐਵੇਂ ਤੋਰੀ ਫਿਰਦੇ ਗੇ, ਇੱਕ ਬਚਦਾ ਬਚਾਉਂਦਾ ਕੁਝ ਨਹੀਂਗਾ ਜਮਾਂ ਹੀ ਮੈਂ।
ਕੁਛ ਨਹੀਂ ਬਚਾਉਂਦਾ। ਹਾਂ ਹਾਂ। ਟੁੱਟ ਭੱਜ ਜ਼ਿਆਦਾ ਫਿਰ ਇਸ ਚ ਕਾਹਦੀ ਹੁੰਦੀ ਆ?
ਆ ਬਾਈ ਜੀ, ਆਹ ਚਾਰ ਪੰਜ ਤਾਂ ਨੇ ਆਹ ਭੰਤੀ ਆਹ
ਕਿਹੜੇ ਬਈ?
ਅੱਛਾ, ਇਹ ਤੋਂ
ਇਹ ਚਾਰ ਪੰਜ ਪੰਤੇ ਜੀ, ਇੱਕ ਤਾਂ ਉੱਤੇ ਹੀ ਪਿਆ ਹੋਊਗਾ ਮੈਨੂੰ ਲੱਗਦਾ, ਹੁਣ ਘਰੇ ਰੱਖ ਕੇ ਆਉਂਦਾ ਮੈਂ, ਹੁਣੇ ਹੀ ਰੱਖ ਕੇ ਆਇਆ।
ਅੱਛਾ ਜੀ।
ਆਹ ਪੰਨ ਤੇ ਤੇ ਆਹ ਸੂਈਆਂ ਦਾ ਪੰਜ।
ਸੂਈਆਂ ਸੂਈਆਂ ਦੀ ਤਾਂ ਕੋਈ ਗਿਣਤੀ ਨਹੀਂ ਬਾਈ, ਸੂਈਆਂ ਤਾਂ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਸੂਈਆਂ ਹੋਈਆਂ ਹੋਣਗੀਆਂ।
ਅੱਛਾ ਵੀ।
ਹਾਂ
ਹਾਂ, ਤੇ ਵੀ ਇਹ ਧਾਗਾ ਕਿੰਨੇ ਕੁ ਦਾ ਲੱਗ ਜਾਂਦਾ ਜਿਹੜਾ ਆਹ ਪ੍ਰੋਜੈਕਟ ਆ ਤੁਹਾਡਾ ਸਾਰਾ?
ਇਹ ਤਾਗਾ ਕਮ ਸੇ ਕਮ ਆ ਗਿਆ ਜੀ ਸਾਡੇ ਕੋਲੇ ਦੋ ਲੱਖ ਦੇ ਕਰੀਬ ਤਾਗਾ ਆ ਗਿਆ ਜੀ ਇਹ।
ਦੋ ਲੱਖ ਦੇ ਕਰੀਬ।
ਹਾਂਜੀ,
ਹਾਂ।
ਜੇ ਬਈ ਹੋਰ ਕਿਸਾਨ ਭਰਾ ਨੇ ਇਹ ਕੰਮ ਚਲਾਉਣਾ, ਉਹਦੇ ਵਾਸਤੇ ਕੀ ਸੁਨੇਹਾ ਤੁਹਾਡਾ? ਆਓ ਇਸ ਲਾਈਨ ਦੇ ਵਿੱਚ ਕਿ ਨਾ ਆਓ?
ਸੁਨੇਹਾ ਬਈ ਸਾਡਾ ਤਾਂ ਆਹੀ ਹੈਗਾ ਵੀ ਜੇ ਤਾਂ ਭੁੱਖੇ ਮਰਨਾਗਾ ਤਾਂ ਇਹਦੇ ਨਾਲ ਪੰਗਾ ਲਓ, ਜੇ ਆਪਦਾ ਰੱਜ ਕੇ ਖਾਣੀ ਤਾਂ ਬਈ ਜਿਹੜਾ ਕੰਮ ਆਪਦਾ ਹੈਗਾ ਗਾ ਖੇਤੀਬਾੜੀ ਵਾਲਾ ਉਹ ਸਹੀ ਹੈ।
ਹਾਂ, ਉਹ ਸਹੀ ਹੈ, ਉੱਥੇ ਟਿਕੇ ਰਹੋ, ਮੇਨ ਸਬਰ ਹੈ।
ਹਾਂ, ਸਹੀ ਗੱਲ ਜਮਾਂ ਜੀ।
ਹੂੰ ਹੂੰ ਤੇ ਊਂ ਵੀ ਕਿੰਨਾ ਕੁ ਬਜਟ ਕਿੰਨਾ ਕੁ ਚਾਹੀਦਾ ਇਹਨੂੰ ਚਲਾਉਣ ਨੂੰ?
ਬਜਟ ਇਹਨੂੰ ਚਲਾਉਣ ਵਾਸਤੇ ਘੱਟ ਤੋਂ ਘੱਟ ਵੀ ਦਸ ਲੱਖ ਰੁਪਏ ਬੰਦੇ ਦੇ ਕੋਲੇ ਚਾਹੀਦਾ ਗਾ ਜੀ, ਇਹ ਸੰਦ ਤੋਂ ਬਾਹਰ।
ਸੰਦ ਤੋਂ ਵੱਖ ਦਸ ਲੱਖ ਚਾਹੀਦਾ ਕੋਲ।
ਹਾਂਜੀ,
ਬਾਕੀ ਇਹ ਜਿਹੜਾ ਸਮਾਨ ਆ, ਇਹ ਕਿੰਨੇ ਕੁ ਦਾ ਤੁਹਾਡਾ ਪ੍ਰੋਜੈਕਟ ਆ?
ਇਹ ਅਠਾਰਾਂ ਅਠਾਰਾਂ ਲੱਖ ਦਾ ਹੀ ਇਹ।
ਅਠਾਰਾਂ ਲੱਖ ਦਾ।
ਅਠਾਰਾਂ ਲੱਖ ਦੀ ਮਸ਼ੀਨ ਹੈ, ਉਹ ਟਰੈਕਟਰ ਹੋ ਗਿਆ, ਨਵਾਂ ਟਰੈਕਟਰ ਹੈ ਜਮਾ।
ਅਠਾਰਾਂ ਲੱਖ ਦਾ ਪ੍ਰੋਜੈਕਟ ਹੈ ਸਾਰਾ ਜੀ, ਮਸ਼ੀਨ ਤੇ
ਮੰਨ ਲਓ ਨੌ ਦਸ ਲੱਖ ਦਾ ਟਰੈਕਟਰ ਹੋ ਗਿਆ, ਤੀਹ ਦਾ ਹੋ ਗਿਆ।
ਹਾਂ, ਦਸ ਲੱਖ ਦਾ ਟਰੈਕਟਰ ਹੋ ਗਿਆ, ਤੀਹ ਲੱਖ ਦਾ ਡੰਗਾ ਹੋ ਗਿਆ ਜੀ ਇਹ।
ਜਿਹੜੇ ਗੱਠਾਂ ਵਾਲੇ ਟਰਾਲੇ ਟਰੂਲੇ ਉਹ ਤਾਂ ਬਾਹਲੇ ਬਾਹਰ ਆ,
ਉਹ ਅੱਡ ਜੀ, ਉਹ ਤਾਂ ਚਲੋ ਕਿਰਾਏ ਕਰੂਏ ਤੇ ਟੱਕਰ ਜਾਂਦੇ ਹੈਗੇ ਜੀ,
ਟੱਕਰ ਜਾਂਦੇ ਆ। ਤੇ ਜੇ ਉਹ ਸਮੇਤ ਹੋਵੇ ਤਾਂ ਫੇਰ ਵੀ ਪ੍ਰੋਜੈਕਟ ਤਾਂ ਬਾਹਲਾ ਮਹਿੰਗਾ ਹੈ ਨਾ।
ਫਿਰ ਤਾਂ ਬੜਾ ਮਹਿੰਗਾ ਪੈਂਦਾ ਹੈਗਾ ਜੀ।
ਹਾਂ, ਤੇ ਕਿਸਾਨ ਭਰਾ ਤੁਹਾਡੇ ਵਾਸਤੇ ਕੋਈ ਚਾਹ ਪਾਣੀ ਲੈ ਆਉਂਦੇ ਆ ਖੇਤ?
ਚਾਹ ਪਾਣੀ ਕਈ ਤਾਂ ਲੈ ਆਉਂਦੇ ਹੈਗੇ ਬਈ, ਕਈ ਅਗਲੇ ਬੈਠੇ ਦੂਰੋਂ ਹੀ ਸਲਾਹਾਂ ਕਰੀ ਜਾਂਦੇ ਹੈਗੇ ਵੀ ਆ ਜਾਓ ਆ ਜਾਓ, ਤੁਹਾਨੂੰ ਚਾਹ ਪਿਆਵਾਂਗੇ, ਕੋਲੇ ਆ, ਮੁੜ ਕੇ ਆ ਕੇ ਨਹੀਂ ਖੜਦੇ।
ਹਾਂ, ਮੁੜ ਕੇ ਆ ਕੇ ਨਹੀਂ ਖੜਦੇ।
ਹਾਂਜੀ, ਫਿਰ ਤਾਂ ਅਗਲਾ ਪਾਣੀ ਤੋਂ ਵੀ ਆਖ ਦਿੰਦਾ ਗਾ ਯਾਰ ਉੱਥੇ ਨਹਿਰ ਚੱਲੀ ਜਾਂਦੀ, ਉੱਥੋਂ ਭਰ ਲਿਆ।
ਚਲਾ ਲਓ ਬਾਈ, ਚਲਾ ਲਓ। ਆ ਪੱਖਾ ਲੱਗਿਆ ਹੋਇਆ ਹੈ ਵੀ, ਇਹ ਰੇਤਾ ਨਹੀਂ ਜਾਣ ਦਿੰਦਾ ਅੰਦਰ। ਤਰੋ ਇਹ ਸੀ ਆ ਬਾਈ ਗੱਠਾਂ ਵਾਲੇ ਮਸ਼ੀਨ ਵਾਲੇ ਭਰਾਵਾਂ ਤੋਂ ਆਪਾਂ ਰਿਵਿਊ ਲਿਆ। ਬਾਈ ਵਰਗੇ ਕਹਿੰਦੇ ਬਾਈ ਜੇ ਤਾਂ ਭੁੱਖੇ ਮਰਨਾ ਤਾਂ ਇਸ ਕੰਮ ਦੇ ਵਿੱਚ ਆ ਜਾਓ, ਜੇ ਰੱਜ ਕੇ ਖਾਣੀ ਆ ਤਾਂ ਘਰੇ ਬਹਿ ਕੇ ਜਿੰਨਾ ਸੰਤੁਸ਼ਟ ਰੱਬ ਨੇ ਦਿੱਤਾ ਉਹਦੇ ਵਿੱਚ ਹੀ ਸੰਤੁਸ਼ਟ ਰਹੋ।